ਹਿੰਦੂ, ਮੁਸਲਮਾਨ, Sikh ਸੇਵਾ ਕਰਨ ਆਉਂਦੇ ਤੇ ਸਭ ਨੂੰ ਸਤਿਗੁਰੂ ਸੱਚੇ ਪਾਤਸ਼ਾਹ ਬਖਸ਼ਿਸ਼ ਕਰ ਦਿੰਦੇ। ਇੱਕ ਦਿਨ ਇੱਕ ਕਾਜੀ ਗਿਆ ਸੁਲਾਰਦੀਨ, ਤੇ ਕੁਠਾਰ ਤੋਂ ਸੰਗਤ ਆਈ, ਆਪੋ ਆਪਣੀਆਂ ਭਟਾਵਾਂ ਰੱਖਦੇ ਆ ਸਾਰੇ, ਮੱਥਾ ਟੇਕਦੇ ਆ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੂੰ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿ ਦਿੰਦੇ ਆ, ਗੁਰੂ ਨਾਨਕ ਕਿਰਪਾ ਕਰਨ, ਤੁਹਾਡੀ ਤਕਲੀਫ ਦੂਰ ਹੋ ਜਾਏ। ਕਈਆਂ ਨੂੰ ਕਹਿ ਦਿੰਦੇ ਆ ਤੇ ਕਈਆਂ ਨੂੰ ਕਹਿੰਦੇ ਵੀ ਨਹੀਂ। ਇਹਨੇ ਵੇਖਿਆ, ਮਨ ਵਿੱਚ ਸ਼ੰਕਾ ਹੋ ਗਿਆ ਕਿ ਸਤਿਗੁਰੂ ਸੱਚੇ ਪਾਤਸ਼ਾਹ ਇਹ ਕਿਵੇਂ ਕਹਿ ਦਿੰਦੇ ਆ ਕਿ ਤੇਰੀ ਤਕਲੀਫ ਦੂਰ ਹੋ ਜਾਏਗੀ, ਸਤਿਗੁਰੂ ਸੱਚੇ ਪਾਤਸ਼ਾਹ ਤੇਰੀ ਮਨੋਕਾਮਨਾ ਪੂਰੀ ਕਰਨਗੇ। ਸਿਰ ਮਸਤਕ ਰੱਖਿਆ ਪਾਰ ਬ੍ਰਹਮ, ਹਸਤਕ ਆਇਆ ਰੱਖੈ ਪਰਮੇਸ਼ਵਰ ਹੈ। ਕਿ ਸਤਿਗੁਰੂ ਸੱਚੇ ਪਾਤਸ਼ਾਹ ਜਦੋਂ ਮਿਹਰ ਦਾ ਹੱਥ ਰੱਖ ਦਿੰਦੇ ਆ, ਜਦੋਂ ਅਸੀਂ ਗੁਰੂ ਚਰਨਾਂ ਵਿੱਚ ਪਹੁੰਚ ਕੇ ਮੱਥਾ ਟੇਕਦੇ ਆ। ਪੁੱਛਣ ਲੱਗਾ, ਮਹਾਰਾਜ, ਜਦੋਂ ਸਭ ਸੰਗਤਾਂ ਮੱਥਾ ਟੇਕ ਕੇ ਬੈਠ ਗਈਆਂ, ਸਮਾਪਤੀ ਹੋਈ, ਇਹ ਪੁੱਛਣ ਲੱਗਾ ਕਿ ਗੁਰੂ ਦੇ ਦਰ ਤੇ ਆ ਕੇ ਕਿਵੇਂ ਦੁੱਖ ਹੈ ਜਿਹੜਾ, ਤਕਲੀਫ ਹੈ, ਉਹ ਦੂਰ ਹੋ ਜਾਂਦੀ ਹੈ। ਪਾਤਸ਼ਾਹ ਕਹਿੰਦੇ ਆ, ਜਿਹੜਾ ਸ਼ਰਧਾ ਭਾਵਨਾ ਨਾਲ ਆ ਕੇ ਮੱਥਾ ਟੇਕਦਾ। ਮਹਾਰਾਜ ਕਹਿੰਦੇ, ਕਾਜੀ ਸਾਹਿਬ, ਕਦੇ ਮੋਹਰ ਵੇਖੀ ਹੈ ਤੁਸੀਂ ਪਕੜ ਕੇ ਮੋਹਰ? ਜਦੋਂ ਆਪਾਂ ਉਦਾਂ ਵੇਖਦੇ ਆ, ਉਹਦੇ ਅੱਖਰ ਹੈ ਜਿਹੜੇ ਉਹ ਪੁੱਠੇ ਹੁੰਦੇ ਆ, ਹਰ ਬੰਦਾ ਪੜ੍ਹ ਨਹੀਂ ਸਕਦਾ। ਮੋਹਰ ਦੇ ਲੇਖ ਹੈ ਜਿਹੜੇ ਪੁੱਠੇ ਹੁੰਦੇ ਆ, ਪਰ ਜਿਉਂ ਹੀ ਉਹ ਕਾਗਜ਼ ਤੇ ਮੋਹਰ ਲੱਗ ਜਾਂਦੀ ਹੈ ਤੇ ਉਹ ਅੱਖਰ ਸਿੱਧੇ ਹੋ ਜਾਂਦੇ ਆ। ਇਸੇ ਤਰ੍ਹਾਂ ਜਿਹੜਾ ਬੰਦਾ ਆਪਣਾ ਆਪ ਤਿਆਗ ਕੇ, ਆਪਣਾ ਹੰਕਾਰ ਮਾਣ ਛੱਡ ਕੇ, ਕਾਮੀ, ਕ੍ਰੋਧੀ, ਲੋਭੀ, ਹੰਕਾਰੀ ਜੋ ਵੀ ਆ ਕੇ ਆਪਣਾ ਆਪ ਗੁਰੂ ਨੂੰ ਸੌਂਪ ਦਿੰਦਾ, ਮੱਥਾ ਟੇਕਦਾ ਹੈ, ਤਾਂ ਉਸ ਮੋਹਰ ਵਾਂਗ ਉਹਦੇ ਪੁੱਠੇ ਲੇਖ ਵੀ ਸਿੱਧੇ ਹੋ ਜਾਂਦੇ ਆ। ਆਖੋ ਸਤਨਾਮ। ਉਤੇ ਬਿਨਾਂ ਸਵਾਸਾਂ ਤੋਂ ਰੱਖ ਸਕਦਾ, ਉਹਦੀ ਰਹਿਮਤ ਹੋ ਜਾਏ ਤਾਂ। ਪ੍ਰਭ ਭਾਵੈ ਬਿਨ ਸਾਸ ਤੇ ਰੱਖੈ। ਉਹਦੇ ਪ੍ਰਾਣ ਦਿੱਤੇ ਹੋਏ ਆ, ਉਹਦੀ ਆਤਮਾ ਦਿੱਤੀ ਹੋਈ ਆ, ਉਹਦੇ ਸਵਾਸ ਦਿੱਤੇ ਹੋਏ ਆ। ਜੇ ਉਹ ਵਧਾਵੇ ਤਾਂ ਵੱਧ ਸਕਦੇ ਆ, ਜੇ ਉਹ ਘਟਾਵੇ ਤਾਂ ਕੋਈ ਵਧਾ ਨਹੀਂ ਸਕਦਾ।
ਤੇ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਆ, ਪਰ ਗੁਰੂ ਜੀ ਦੇ ਚਰਨਾਂ ਵਿੱਚ ਜਦੋਂ ਆਉਣਾ ਹੈ ਨਾ, ਆਪਣੇ ਲੇਖ ਬਦਲਨੇ ਆ, ਤਾਂ ਆਪਣਾ ਆਪ ਮਿਟਾ ਕੇ ਆਉਣਾ ਪੈਂਦਾ ਹੈ। ਜਦੋਂ ਸ਼ਰਧਾ ਨਾਲ ਵਿਸ਼ਵਾਸ ਹੋਵੇ ਕਿ ਹਾਂ ਮੇਰਾ ਗੁਰੂ ਇਹ ਕਾਰਜ ਕਰਨ ਦੇ ਸਮਰੱਥ ਹੈ, ਮੇਰਾ ਗੁਰੂ ਕਰੇਗਾ ਹੀ ਕਰੇਗਾ। ਜੇ ਪੁੱਛਣਾ ਹੀ ਹੈ ਗੁਰੂ ਤੋਂ ਜਾ ਕੇ ਵੀ ਹੋਏਗਾ ਕਿ ਨਹੀਂ ਹੋਏਗਾ, ਫਿਰ ਤਾਂ ਪਿਆਰਿਓ ਬੜੇ ਲੋਕ ਬੈਠੇ ਆ ਤੁਹਾਨੂੰ ਦੱਸਣ ਵਾਲੇ, ਪਰ ਗੁਰੂ ਕੋਲ ਆ ਕੇ ਪੁੱਛਣਾ ਨਹੀਂ ਵੀ ਹੋਏਗਾ ਕਿ ਨਹੀਂ ਹੋਏਗਾ। ਗੁਰੂ ਨੂੰ ਕਹਿ ਵੀ ਸੱਚੇ ਪਾਤਸ਼ਾਹ ਤੂੰ ਸਮਰੱਥ ਗੁਰੂ ਆ, ਤੂੰ ਕਰ ਸਕਦਾ ਹੈ। ਆਖੋ ਸਤਨਾਮ। ਜਦੋਂ ਸੇਵਾ ਕਰਦਾ, ਸਿਮਰਨ ਕਰਦਾ ਤੇ ਗੁਰੂ ਸਾਹਿਬ ਜੀ ਵੇਖ ਲੈਂਦੇ ਆ, ਸਾਨੂੰ ਸੇਵਾ ਕਰਦਿਆਂ ਨੂੰ ਵੀ ਵੇਖਦੇ ਆ, ਸਾਨੂੰ ਸਿਮਰਨ ਕਰਦਿਆਂ ਨੂੰ ਵੀ ਵੇਖਦੇ ਆ, ਸਾਨੂੰ ਚੰਗੇ ਕਰਮ ਕਰਦਿਆਂ ਨੂੰ ਵੀ ਵੇਖਦੇ ਆ, ਸਾਨੂੰ ਮਾੜੇ ਕਰਮ ਕਰਦਿਆਂ ਨੂੰ ਵੀ ਸਤਿਗੁਰੂ ਜੀ ਵੇਖਦੇ ਆ। ਅੱਗੋਂ ਦੇਖਾ ਪਿੱਛੋਂ ਦੇਖਾ ਤੁਝ ਤੇ ਕਹਾਂ ਛਪਾਵੈ। ਅੱਗੋਂ ਵੇਖ ਸਕਦਾ ਬੰਦਾ, ਪਿੱਛੇ ਨਿਗਾਹ ਮਾਰ ਸਕਦਾ, ਉੱਪਰ ਥੱਲੇ ਨਿਗਾਹ ਮਾਰ ਸਕਦਾ ਹੈ, ਪਰ ਪਰਮਾਤਮਾ ਤੋਂ ਕਦੇ ਲੁਕੋਇਆ ਨਹੀਂ ਜਾ ਸਕਦਾ। ਆਖੋ ਸਤਨਾਮ। ਪਰ ਗੁਰੂ ਦੀ ਨਿਗਾਹ ਜ਼ਰੂਰ ਹੁੰਦੀ ਹੈ ਕਿ ਨਿਮਰਤਾ ਭਾਵਨਾ ਨਾਲ ਕਿਹੜਾ Sikh ਹੈ ਮੇਰਾ ਜਿਹੜਾ ਸੇਵਾ ਕਰ ਰਿਹਾ ਹੈ, ਉਹ ਗੁਰੂ ਦੇ ਦਰ ਤੇ ਪ੍ਰਵਾਨ ਹੋ ਜਾਂਦਾ। ਹਰ ਬੰਦਾ ਚਾਹੁੰਦਾ ਵੀ ਮੇਰੇ ਬੱਚੇ ਤੰਦਰੁਸਤ ਰਹਿਣ, ਅਰਦਾਸ ਕਰਦੇ ਆ ਨਾ ਮੇਰੇ ਬੱਚੇ ਦੀ ਉਮਰ ਲੰਬੀ ਹੋਵੇ, ਤੇ ਨਿਮਰਤਾ ਨਾਲ ਆ ਕੇ ਸੇਵਾ ਕਰਿਆ ਕਰ ਤੇ ਸਤਿਗੁਰੂ ਸੱਚੇ ਪਾਤਸ਼ਾਹ ਸਭ ਕੁਝ ਉਮਰਾਂ ਵੀ ਬਖਸ਼ ਦਿੰਦੇ ਆ ਜੇ ਉਹਦੀ ਰਹਿਮਤ ਹੋ ਜਾਏ, ਉਹਦੀ ਕਿਰਪਾ ਹੋ ਜਾਏ। 9 ਸਾਲ ਦਾ ਬੱਚਾ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਸੰਗਤਾਂ ਸੇਵਾ ਕਰ ਰਹੀਆਂ ਸੀ। 9 ਸਾਲ ਦਾ ਬੱਚਾ ਬੜੀ ਨਿਮਰਤਾ ਨਾਲ, ਕਿਉਂਕਿ ਅੰਦਰ ਭੇਦ ਭਾਵ ਨਹੀਂ ਹੈ, ਬੱਚਾ ਹੈ, ਬੜੀ ਨਿਮਰਤਾ ਨਾਲ ਭੱਜ ਭੱਜ ਕੇ ਸੇਵਾ ਕਰ ਰਿਹਾ ਤਾਂ ਕਿ ਮਾੜੇ ਕਰਮ ਕੱਟੇ ਜਾਣ। ਆਪਣੇ ਬੱਚੇ ਦਾ ਹੱਥ ਫੜ ਕੇ ਸੇਵਾ ਵਿੱਚ ਲਾਇਆ ਕਿ ਲੈ ਪੁੱਤਰਾ ਸੇਵਾ ਕਰ, ਇੱਥੇ ਸੰਗਤਾਂ ਸੇਵਾ ਕਰ ਰਹੀਆਂ। ਪਹਿਲੀ ਗੱਲ ਤੇ ਨਸ਼ਿਆਂ ਵਿਸ਼ਿਆਂ ਤੋਂ ਦੂਰ ਹੋਏਗਾ, ਫਿਰ ਗੁਰੂ ਦੇ ਲੜ ਲੱਗੇਗਾ, ਤੁਹਾਡਾ ਵੀ ਸਤਿਕਾਰ ਕਰੇਗਾ, ਉਹਦਾ ਵੀ ਜੀਵਨ ਬਣ ਜਾਏਗਾ। ਤੇ ਸਤਿਗੁਰੂ ਸੱਚੇ ਪਾਤਸ਼ਾਹ ਇੰਨੇ ਪ੍ਰਸੰਨ ਹੋਏ ਉਹ ਬੱਚੇ ਦੀ ਸੇਵਾ ਤੋਂ, ਇੰਨੇ ਖੁਸ਼ ਹੋਏ ਉਹ ਬੱਚੇ ਦੀ ਸੇਵਾ ਤੋਂ, ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਕੋਲ ਬੁਲਾਇਆ।
ਕੋਲ ਬੁਲਾ ਕੇ ਨਾ ਕਹਿੰਦੇ ਇਦਾਂ ਜਿਵੇਂ ਆਪਾਂ ਜ਼ੀਰੋ ਪਾਉਂਦੇ ਹੁੰਨੇ ਆ, ਇਦਾਂ ਦਾ ਟਿੱਕਾ ਉਹਦੇ ਮੱਥੇ ਦੇ ਉੱਪਰ ਲਾ ਦਿੱਤਾ। ਕਈ ਸੋਚਣ ਲੱਗੇ ਕਿ ਬੱਚਾ ਬੜਾ ਸੋਹਣਾ ਹੈ, ਸੇਵਾ ਬੜੀ ਕਰਦਾ, ਗੁਰੂ ਨੇ ਨਜ਼ਰ ਤੋਂ ਲਾ ਦਿੱਤਾ। ਨਹੀਂ, ਪਰ ਇਹ ਚੀਜ਼ਾਂ ਗੁਰੂ ਘਰ ਵਿੱਚ ਪ੍ਰਵਾਨ ਨਹੀਂ ਹਨ। ਨਜ਼ਰ ਹੋਵੇ ਤੇ ਗੁਰੂ ਦੀ ਹੋਵੇ, ਨਜ਼ਰ ਲੱਗੇ ਤੇ ਗੁਰੂ ਦੀ ਲੱਗੇ, ਦੂਸਰੀਆਂ ਨਜ਼ਰਾਂ ਕੁਛ ਨਹੀਂ ਕਰ ਸਕਦੀਆਂ। ਨਾਨਕ ਨਦਰੀ ਨਦਰ ਨਿਹਾਲ। ਜਦੋਂ ਗੁਰੂ ਦੀ ਨਜ਼ਰ ਪੈ ਜਾਂਦੀ ਹੈ, ਗੁਰੂ ਨਿਹਾਲ ਕਰ ਦਿੰਦਾ ਹੈ। ਬੜਾ ਇਹ ਪੁੱਛਣ ਲੱਗੇ, ਕਹਿੰਦੇ ਮਹਾਰਾਜ ਇਹ ਕੀ ਕੌਤਕ ਹੈ, ਸਮਝ ਵਿੱਚ ਨਹੀਂ ਆਇਆ ਵੀ ਤੁਸੀਂ ਇਹ ਬੱਚੇ ਦੇ ਮੱਥੇ ਤੇ ਗੋਲ ਚੱਕਰ ਕਿਉਂ ਲਾਇਆ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਇਹਦੀ ਸੇਵਾ ਦੀ ਭਾਵਨਾ, ਇਹਦੇ 2 ਕੁ ਦਿਨ ਹੀ ਰਹਿੰਦੇ ਸੀ, ਇਹਨੇ ਦੁਨੀਆ ਤੋਂ ਤੁਰ ਜਾਣਾ ਸੀ, ਪਰ ਇਹਦੀ ਸੇਵਾ ਤੋਂ ਅਸੀਂ ਇੰਨੇ ਖੁਸ਼ ਹੋਏ ਨੇ, ਮਨ ਜਿੱਤ ਲਿਆ। 9 ਸਾਲਾਂ ਦਾ ਇਹ ਸੀ, ਅਸੀਂ ਜ਼ੀਰੋ ਲਾ ਦਿੱਤੀ ਆ, 90 ਸਾਲ ਦਾ ਹੋਏਗਾ। ਆਖੋ ਸਤਨਾਮ। ਜਦੋਂ ਬੱਚਿਆਂ ਨੂੰ ਲੈ ਕੇ ਹੁੰਨੇ ਆ ਨਾ ਪਿਆਰੇ ਗੁਰੂ ਚਰਨਾਂ ਵਿੱਚ, ਤੇ ਸਤਿਗੁਰੂ ਪਤਾ ਨਹੀਂ ਕੀ ਬਖਸ਼ਿਸ਼ਾਂ ਕਰ ਦੇਵੇ। ਹਮੇਸ਼ਾ ਜਦੋਂ ਗੁਰੂ ਘਰ ਦੇ ਅੰਦਰ ਜਦੋਂ ਮਰਜ਼ੀ ਆ ਕੇ ਸੇਵਾ ਕਰ ਸਕਦੇ ਆ, ਇੱਥੇ ਦਿਨੇ ਆਓ, 10 ਵਜੇ ਆਓ, 11 ਵਜੇ ਆਓ, ਜਦੋਂ ਮਰਜ਼ੀ ਅੰਮ੍ਰਿਤ ਵੇਲੇ ਆਓ, ਆ ਕੇ ਤੁਸੀਂ ਜੋ ਮਿਲੇ ਉਹ ਸੇਵਾ ਕਰ ਸਕਦੇ ਹੋ। ਬੜੇ ਗੁਰੂ ਘਰਾਂ ਵਿੱਚ ਸੰਗਤ ਜੁੜਦੀ ਹੈ ਪਿਆਰਿਓ, ਰੋਜ਼ਾਨਾ 10-11 ਵਜੇ ਸੰਗਤਾਂ ਸੇਵਾ ਕਰਦੀਆਂ ਨੇ। ਪਰ ਸਾਧ ਸੰਗਤ ਜੀ ਮਾਫ ਕਰਨਾ, ਅਸੀਂ ਦੂਰ ਦੂਰ ਬੜੀ ਸੇਵਾ ਕਰਨ ਚਲੇ ਜਾਂਦੇ ਹਾਂ, ਪਰ ਜਦੋਂ ਆਪਣੇ ਗੁਰੂ ਘਰ ਵਿੱਚੋਂ ਆਵਾਜ਼ ਆਉਂਦੀ ਹੈ ਸੇਵਾ ਕਰਨ ਦੀ, ਉਦੋਂ ਬਿਰਲੇ ਹੀ ਪਹੁੰਚਦੇ ਆ। ਜੇ ਬਾਹਰ ਜਾ ਕੇ ਸੇਵਾ ਕਰ ਸਕਦੇ ਆ, ਬਾਹਰ ਜਾ ਕੇ ਭੱਜ ਭੱਜ ਕੇ ਸੇਵਾ ਕਰਦੇ ਹੋਈਏ ਤੇ ਪਿੰਡ ਵਾਲੇ ਗੁਰਦੁਆਰੇ 'ਚ ਜਾਲੇ ਲੱਗੇ ਪਏ ਹੁਣ, ਫਿਰ ਕੀ ਫਾਇਦਾ? ਆਖੋ ਸਤਨਾਮ। ਗੁਰੂ ਗ੍ਰੰਥ ਸਾਹਿਬ ਤੇ ਉਹੀ ਹੈ। ਵੈਸੇ ਸੰਗਤਾਂ ਬਹੁਤ ਸੇਵਾ ਕਰਦੀਆਂ ਨੇ, ਐਸੀ ਗੱਲ ਨਹੀਂ ਹੈ, ਪਰ ਸ਼ੁਰੂ ਇੱਥੋਂ ਕਰਨਾ ਚਾਹੀਦਾ। ਜਾਓ, ਸਭ ਥਾਂ ਸਤਿਕਾਰਯੋਗ ਹੈ, ਜਿੱਥੇ ਸਾਡੇ ਗੁਰੂ ਸਾਹਿਬ ਜੀ ਆਏ ਆ, ਸੇਵਾ ਕਰੋ। ਪਰ ਇੱਥੇ ਵੀ ਉਸੇ ਗੁਰੂ ਦਾ ਹੋਕਾ ਹੁੰਦਾ ਹੈ, Waheguru ਇੱਥੇ ਵੀ ਉਸੇ ਗੁਰੂ ਦਾ ਹੁਕਮ ਹੁੰਦਾ ਹੈ। ਤੇ ਜਦੋਂ ਸੇਵਾ ਲਈ ਆਵਾਜ਼ ਵੱਜਦੀ ਹੈ, ਆ ਨੇੜੇ ਹੀ ਹੈ ਫੱਤਾ ਮਾਲੋ ਕਾ ਸਥਾਨ ਬਣਿਆ ਹੋਇਆ, ਉੱਥੇ ਸਾਰਾ ਦਿਨ 2-2 3-300 ਬੰਦਾ ਜੁੜਿਆ ਰਹਿੰਦਾ। ਸਾਡੇ ਅੰਦਰ ਲਗਨ, ਸਾਡੇ ਅੰਦਰ ਭਾਵਨਾ, ਸਤਿਗੁਰੂ ਸੱਚੇ ਪਾਤਸ਼ਾਹ ਜਦੋਂ ਮਿਹਰ ਦਾ ਹੱਥ ਰੱਖਦੇ ਆ ਨਾ, ਫਿਰ ਸਾਡੇ ਅੰਗ ਅੰਗ ਵਿੱਚ ਪ੍ਰਵੇਸ਼ ਹੋ ਜਾਂਦੇ ਆ ਤੇ ਸਾਰੇ ਦੁੱਖ ਕੱਟ ਦਿੰਦੇ ਆ ਮਹਾਰਾਜ ਸੱਚੇ ਪਾਤਸ਼ਾਹ। ਪਰ ਸੇਵਾ ਗੁਰੂ ਨੂੰ ਮੁੱਖ ਰੱਖ ਕੇ ਕਰਨੀ ਹੁੰਦੀ ਹੈ।
ਐਸੀਆਂ ਬਖਸ਼ਿਸ਼ਾਂ ਕੀਤੀਆਂ। ਜਦੋਂ ਬੱਚਿਆਂ ਨੂੰ ਕਵਾਂਗੇ ਵੀ ਚਲੋ ਸੇਵਾ ਕਰੋ, ਜਦੋਂ ਮਰਜ਼ੀ ਹਰ ਵੇਲੇ, ਜਦੋਂ ਸਮਾਂ ਲੱਗੇ, ਸ਼ਾਮ ਨੂੰ 5-4 ਵਜੇ ਆ ਕੇ ਸੇਵਾ ਕਰ ਸਕਦੇ ਹਾਂ, ਦਿਨੇ ਸੇਵਾ ਕਰ ਸਕਦੇ ਹਾਂ, ਅੰਮ੍ਰਿਤ ਵੇਲੇ ਸੇਵਾ ਕਰ ਸਕਦੇ ਹਾਂ। ਬੜੀਆਂ ਸੇਵਾਵਾਂ ਹੁੰਦੀਆਂ ਨੇ ਕਰਨ ਲਈ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜਦੋਂ ਇਕਾਗਰ ਚਿੱਤ ਹੋ ਕੇ, ਬੜਾ ਪਿਆਰਾ ਬਚਨ ਆਪਾਂ ਸਰਵਣ ਕੀਤਾ ਹੈ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ। ਤੇ ਜਦੋਂ ਸਤਿਗੁਰੂ ਜੀ ਨੇ ਸਮਝਾਇਆ, ਫਿਰ ਕਾਜੀ ਸਲਾਰਦੀਨ ਵੀ ਸਮਝ ਗਿਆ ਸੀ ਕਿ ਪਾਤਸ਼ਾਹ ਮੈਂ ਸਮਝ ਗਿਆ ਕਿ ਗੁਰੂ ਦੇ ਦਰ ਤੇ ਆ ਕੇ ਪੁੱਠੇ ਲੇਖ ਵੀ ਕਿਵੇਂ ਸਿੱਧੇ ਹੋ ਜਾਂਦੇ ਆ। ਜਦੋਂ ਆਪਣਾ ਆਪ ਮਿਟਾ ਕੇ ਕੋਈ ਸੇਵਾ ਕਰਦਾ ਹੈ, ਗੁਰੂ ਸਾਹਿਬ ਜੀ ਕਹਿੰਦੇ ਇੱਕ ਚਿੱਤ ਹੋ ਕੇ ਗੁਰੂ ਦੇ ਦਰ ਤੇ ਸੇਵਾ ਕਰ। ਹਰੀ ਪਰਮਾਤਮਾ ਵਿੱਚ ਇਹ ਬਹੁਤ ਵੱਡਾ ਗੁਣ ਹੈ, ਉਹਦਾ ਸੁਭਾਅ ਹੈ ਕਿ ਉਹ ਦਾਤ ਬਖਸ਼ ਕੇ ਕਦੇ ਪਛਤਾਉਂਦਾ ਨਹੀਂ। ਦੁਨੀਆ ਦਾ ਬੰਦਾ ਕੋਈ ਥੋੜਾ ਜਿਹਾ ਧਨ ਪਦਾਰਥ ਸਾਨੂੰ ਦੇ ਦੇ, ਪਤਾ ਨਹੀਂ ਕਿੰਨਿਆਂ ਕੋਲ ਕਹੇਗਾ ਕਿ ਮੈਂ ਇਹਦੀ ਮਦਦ ਕੀਤੀ। ਆਖੋ ਸਤਨਾਮ। ਪਰ ਗੁਰੂ ਨੇ ਕਦੇ ਆ ਕੇ ਨਹੀਂ ਕਿਹਾ ਮੈਂ ਤੈਨੂੰ ਅੱਖਾਂ ਦਿੱਤੀਆਂ, ਮੈਂ ਤੈਨੂੰ ਦਿਮਾਗ ਦਿੱਤਾ, ਮੈਂ ਤੈਨੂੰ ਲੱਤਾਂ ਬਾਹਾਂ ਦਿੱਤੀਆਂ। ਗੁਰੂ ਨੇ ਕਦੇ ਨਹੀਂ ਕਿਹਾ। ਹਰ ਜੀ ਹਉ ਹਰ ਕੈ ਸਦ ਬਲਿਹਾਰਣੈ, ਜਿਤ ਸੇਵਿਐ ਸੁਖ ਪਾਏ। ਮੈਂ ਐਸੇ ਗੁਰੂ ਤੋਂ ਕੁਰਬਾਨ ਜਾਂਦਾ ਹਾਂ ਜਿਹਦੀ ਸੇਵਾ ਕੀਤਿਆਂ ਸੁੱਖ ਹੀ ਸੁੱਖ ਮਿਲਦਾ ਹੈ। ਨਾਨਕ ਗੁਰਮੁਖ ਮਿਲ ਰਹੈ ਹਉਮੈ ਸ਼ਬਦ ਜਲਾਏ। ਗੁਰਮੁਖ ਜਨ ਆਪਣੇ ਮਾਣ ਹੰਕਾਰ ਨੂੰ ਤਿਆਗ ਕੇ ਸਤਿਗੁਰੂ ਦੇ ਸ਼ਬਦ ਦੇ ਰਾਹੀਂ ਇਸ ਮਾਣ ਹੰਕਾਰ ਨੂੰ ਸਾੜ ਲੈਂਦੇ ਹਨ। ਹਉਮੈ ਸ਼ਬਦ ਜਲਾਏ, ਹਉਮੈ ਸੜ ਜਾਂਦੀ ਹੈ, ਹੰਕਾਰ ਸੜ ਜਾਂਦਾ ਹੈ ਗੁਰੂ ਜੀ ਦੇ ਸ਼ਬਦ ਨਾਲ। ਉਹ ਪਰਮਾਤਮਾ ਜਦੋਂ ਰਹਿਮਤ ਕਰਦਾ ਹੈ, ਆਪੇ ਸੇਵਾ ਲਾਇਨ ਆਪੇ ਬਖਸ਼ ਕਰੇ। ਪਰਮਾਤਮਾ ਨੇ ਆਪ ਹੀ ਮਨੁੱਖਾਂ ਨੂੰ ਸੇਵਾ ਵਿੱਚ ਲਾਇਆ ਤੇ ਆਪ ਹੀ ਉਹ ਰਹਿਮਤਾਂ ਕਰਦਾ ਹੈ। ਭਰੋਸਾ ਰੱਖਿਆ ਕਰ, ਸਭਨਾ ਕਾ ਮਾਂ ਪਿਓ ਆਪ ਹੈ, ਆਪੇ ਸਾਰ ਕਰੇ। ਇਹ ਕਹਿੰਦਾ ਮੇਰਾ ਕੀ ਬਣੇਗਾ, ਮੇਰੇ ਬੱਚੇ ਕੌਣ ਪਾਲੇਗਾ, ਮੇਰਾ ਸਿਸਟਮ ਕਿਵੇਂ ਠੀਕ ਆਏਗਾ। ਸਭਨਾ ਕਾ ਮਾਂ ਪਿਓ ਆਪ ਹੈ, ਆਪੇ ਸਾਰ ਕਰੇ, ਉਹਨੇ ਆਪੇ ਸੰਭਾਲ ਕਰ ਲੈਣੀ ਹੈ। ਨਾਨਕ ਨਾਮ ਧਿਆਇਨ ਤਿਨ ਨਿਜ ਘਰ ਵਾਸ ਹੈ, ਜੁਗ ਜੁਗ ਸੋਭਾ ਹੋਏ। ਜੋ ਮਨੁੱਖ ਨਾਮ ਜਪਦੇ ਹਨ ਉਹ ਆਪਣੇ ਟਿਕਾਣੇ ਤੇ ਟਿਕੇ ਰਹਿੰਦੇ ਹਨ ਤੇ ਇੱਕ ਯੁੱਗ ਵਿੱਚ ਨਹੀਂ, ਪਾਤਸ਼ਾਹ ਕਹਿੰਦੇ ਹਰ ਯੁੱਗ ਵਿੱਚ ਉਹਨਾਂ ਦੀ ਸੋਭਾ ਹੁੰਦੀ ਹੈ। ਆਖੋ ਸਤਨਾਮ।
ਤੂੰ ਕਰਨ ਕਾਰਨ ਸਮਰੱਥ ਹੈ ਕਰਤੇ, ਮੈਂ ਤੁਝ ਬਿਨ ਅਵਰ ਨਾ ਕੋਈ। ਪੌੜੀ ਦੇ ਵਿੱਚ ਬਚਨ ਕਰਦੇ ਆ ਸਤਿਗੁਰੂ ਜੀ, ਤੂੰ ਕਰਨ ਕਾਰਨ ਸਮਰੱਥ ਹੈ ਕਰਤੇ, ਮੈਂ ਤੁਝ ਬਿਨ ਅਵਰ ਨਾ ਕੋਈ। ਤੂੰ ਸਾਰੀ ਕੁਦਰਤ ਨੂੰ ਰਚਣ ਦੇ ਯੋਗ ਹੈ, ਤੇਰੇ ਬਿਨਾਂ ਤੇ ਤੇਰੇ ਜਿੱਡਾ ਹੋਰ ਮੈਨੂੰ ਕੋਈ ਦਿਸਦਾ ਨਹੀਂ ਹੈ। ਤੁਧ ਆਪੇ ਸਿਸ਼ਟ ਸਿਰਜੀਆ ਆਪੇ ਫਣਗੋਈ। ਤੂੰ ਆਪ ਹੀ ਤਾਂ ਸ੍ਰਿਸ਼ਟੀ ਨੂੰ ਪੈਦਾ ਕੀਤਾ ਹੈ ਤੇ ਆਪ ਹੀ ਤੂੰ ਨਾਸ ਕਰਨ ਵਾਲਾ ਹੈ। ਉਹ ਮਾਰਨ ਵਾਲਾ ਵੀ ਉਹ ਹੈ ਤੇ ਜਿਵਾਉਣ ਵਾਲਾ ਵੀ ਉਹ ਹੈ। ਉਹ ਜਦੋਂ ਚਾਹੇ ਜਿਉਂਦੇ ਕਰ ਸਕਦਾ, ਜਦੋਂ ਚਾਹੇ ਮਾਰ ਸਕਦਾ, ਜਦੋਂ ਚਾਹੇ ਸਵਾਸ ਲੈ ਸਕਦਾ ਹੈ, ਜਦੋਂ ਚਾਹੇ ਸਵਾਸ ਦੇ ਸਕਦਾ। ਤੁਧ ਆਪੇ ਸਿਸ਼ਟ ਸਿਰਜੀਆਂ ਆਪੇ ਫਣਗੋਈ। ਸਭ ਇੱਕੋ ਸ਼ਬਦ ਵਰਤਦਾ, ਜੋ ਕਰੇ ਸੋ ਹੋਈ। ਗੁਰੂ ਤੇ ਪੂਰਨ ਭਰੋਸਾ ਰੱਖ, ਸਭ ਥਾਈਂ ਹਰੀ ਦਾ ਹੀ ਹੁਕਮ ਵਰਤ ਰਿਹਾ ਹੈ, ਪਰਮਾਤਮਾ ਦਾ ਹੀ ਹੁਕਮ ਵਰਤ ਰਿਹਾ ਹੈ। ਉਹ ਜੋ ਕਰਦਾ ਸੋਈ ਹੁੰਦਾ, ਉਹ ਜੋ ਕਰਦਾ ਚੰਗਾ ਕਰਦਾ ਹੈ। ਜੋ ਉਹਨੇ ਕੀਤਾ ਉਹਨੂੰ ਭਲਾ ਕਰਕੇ ਮੰਨ। ਜੋ ਗੁਰ ਕਹੈ ਸੋਈ ਭਲ ਮਾਨੋ, ਉਹਨੂੰ ਭਲਾ ਕਰਕੇ ਜਾਣ। ਗੁਰਮੁਖ ਨਾਨਕ ਆਰਾਧਿਆ, ਸਭ ਆਖੋ ਧੰਨ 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 ਗੁਰ ਸੋਈ। ਬਸ ਗੁਰੂ ਦੇ ਸਨਮੁਖ ਹੋ ਕੇ ਇਹੀ ਸਿਮਰਦਾ ਰਿਹਾ ਕਰ ਕਿ ਸਾਰੇ ਆਖੋ ਉਹ ਸਤਿਗੁਰੂ ਧੰਨ ਹੈ, ਧੰਨ ਹੈ, ਧੰਨ ਹੈ। ਗੁਰਮੁਖ ਨਾਨਕ ਆਰਾਧਿਆ, ਸਭ ਆਖੋ ਧੰਨ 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 ਗੁਰ ਸੋਈ ਸੁਧ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਪਾਵਨ ਪਵਿੱਤਰ ਗੁਰਬਾਣੀ ਦੇ ਅੰਦਰ ਬਖਸ਼ਿਸ਼ ਕਰਦੇ ਹਨ ਜੀ। ਹੋਈਆਂ ਭੁੱਲਾਂ ਦੀ ਖਿਮਾ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।